ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਬਿੱਲਾ।
ਲੋਕ ਸਭਾ ਚੋਣਾਂ ਦੀਆਂ ਵੋਟਾਂ ਪੈ ਚੁੱਕੀਆਂ ਨੇ ਤੇ ਕਿਵੇਂ ਦੇ ਕਿਹੜਾ ਉਮੀਦਵਾਰ ਹੁਸ਼ਿਆਰਪੁਰ ਜਿੱਤਣ ਦੀ ਉਮੀਦ ਹੈ ਜੀ?
ਇੰਟਰਸਟ ਲਈਦਾ ਜੀ, ਇਹ ਸਾਨੂੰ ਤਾਂ ਆਪਣੇ ਕੰਮ ਨਾਲ ਮਤਲਬ ਹੈ।
ਅੱਛਾ ਜੀ, ਸੈਂਟਰ 'ਚ ਕਿਵੇਂ ਦੇਖਦੇ ਹੋ ਜੀ?
ਅਸੀਂ ਦੇਖੀਦਾ ਹੀ ਨਹੀਂ ਕੋਈ।
ਹਾਂਜੀ ਸਰ, ਕੀ ਨਾਮ ਹੈ ਜੀ?
ਸੁਖਦੇਵ ਸਿੰਘ।
ਸੁਖਦੇਵ ਜੀ, ਕਿਵੇਂ ਦੇਖਦੇ ਹੋ ਕਿ ਜਿਹੜੀਆਂ ਲੋਕ ਸਭਾ ਦੀ ਚੋਣਾਂ ਵੋਟਾਂ ਕੱਲ੍ਹ ਪੈ ਚੁੱਕੀਆਂ ਨੇ ਇੱਕ ਤਰੀਕ ਨੂੰ, ਤੇ ਕਿਹਦੀ ਸੰਭਾਵਨਾ ਹੈਗੀ ਜਿੱਤਣ ਦੀ?
ਦੇਖੋ ਜੀ, ਜੋ ਪਿਛਲੀ ਸਰਕਾਰ ਉਹੀ ਗਾਹਾਂ ਆਊਗੀ।
ਅੱਛਾ ਜੀ।
ਬੀਜੇਪੀ ਆਊਗੀ।
ਠੀਕ ਹੈ ਜੀ।
ਮੋਦੀ ਸਰਕਾਰ ਹੀ ਆਊਗੀ। ਜੋ ਉਹਨਾਂ ਦੇ ਇਸ ਦਾ ਹਿਸਾਬ ਕਿਤਾਬ ਆ, ਉਸ ਹਿਸਾਬ ਨਾਲ ਮੋਦੀ ਸਰਕਾਰ ਆ ਰਹੀ ਆ।
ਵਧੀਆ ਕਾਰਗੁਜ਼ਾਰੀ ਤੋਂ ਖੁਸ਼ ਹੋ ਜੀ?
ਹਾਂ, ਖੁਸ਼ ਆ ਅਸੀਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਬੇਰਜਲਾਲ ਆ ਉਰਫ ਕਾਡੀ।
ਅੱਛਾ, ਕਿਹੜੀ ਜਗ੍ਹਾ ਤੋਂ?
ਬੁੱਲੋਵਾਲ ਤੋਂ ਹੀ।
ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਕੱਲ੍ਹ ਇੱਕ ਤਰੀਕ ਵੋਟ ਪੈ ਗਈ ਹੈ ਤੇ ਕਿਹੜੀ ਉਮੀਦ ਹੈਗੀ ਹੈ ਜਿੱਤਣ ਦੀ ਪਾਰਟੀ ਦੀ?
ਪਾਰਟੀ ਤਾਂ ਦੇਖੋ ਜੇ ਮੋਦੀ ਜਿੱਤਦੇ, ਮੋਦੀ ਆ।
ਅੱਛਾ,
ਹਾਂਜੀ।
ਤੇ ਸੈਂਟਰ ਦੇ ਵਿੱਚ ਵੀ ਮੋਦੀ?
ਹਾਂਜੀ ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਜੀ ਬਲਵਿੰਦਰ ਸਿੰਘ।
ਤੇ ਕਿਹੜੀ ਜਗ੍ਹਾ ਤੋਂ?
ਬੁੱਲੋਵਾਲ।
ਤੇ ਕਿਵੇਂ ਦੇਖਦੇ ਹੋ ਕਿ ਇੱਕ ਤਰੀਕ ਨੂੰ ਵੋਟਾਂ ਜਿਹੜੀਆਂ ਪੈ ਚੁੱਕੀਆਂ ਨੇ ਲੋਕ ਸਭਾ ਦੀਆਂ ਤੇ ਕਿਹੜਾ ਉਮੀਦਵਾਰ ਜਿੱਤ ਸਕਦਾ ਜੀ?
ਦੇਖੋ ਜੀ, ਉਮੀਦਵਾਰ ਤਾਂ ਇੰਡੀਆ ਗਠਬੰਧਨ ਦੀ ਜਿੱਤਣ ਦੀ ਉਮੀਦ ਹੈ ਪੂਰੀ ਪੂਰੀ।
ਹੂੰ
ਬਾਕੀ ਅਗਰ ਰੁਝਾਨ ਦੇ ਵਿੱਚ ਕੋਈ ਹੇਰਾਫੇਰੀ ਨਾ ਹੋਈ ਹੋਵੇ, ਫਿਰ ਇੰਡੀਆ ਗਠਬੰਧਨ ਜ਼ਰੂਰ ਜਿੱਤੂਗਾ।
ਹੂੰ
ਅਗਰ ਕੋਈ ਈ ਵੀ ਐਮ ਮਸ਼ੀਨਾਂ 'ਚ ਹੇਰਾਫੇਰੀ ਹੋ ਗਈ ਤਾਂ ਫਿਰ ਕਹਿ ਨਹੀਂ ਸਕਦੇ।
ਠੀਕ ਆ, ਤੇ ਸੈਂਟਰ 'ਚ ਕੀ ਦੇਖਦੇ ਹੋ?
ਸੈਂਟਰ ਦੀ ਦੱਸ ਰਹੇ ਅਸੀਂ।
ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਸੰਦੀਪ ਸਿੰਘ ਹੈ ਜੀ।
ਸਰ, ਦੇਖਿਆ ਜਾਵੇ ਕਿ ਲੋਕ ਸਭਾ ਚੋਣਾਂ ਜਿਹੜੀਆਂ ਕਿ ਬੜੇ ਚਿਰ ਤੋਂ ਇੱਕ ਉਮੀਦ ਸੀ ਵੋਟਾਂ ਪੈਣਗੀਆਂ, ਤੇ ਵੋਟਾਂ ਵੀ ਪੈ ਗਈਆਂ ਨੇ ਇੱਕ ਤਰੀਕ ਨੂੰ, ਤੇ ਕੀ ਆਸ ਰੱਖਦੇ ਹੋ ਕਿ ਕਿਹੜਾ ਉਮੀਦਵਾਰ ਜ਼ਿਆਦਾ ਜਿੱਤਣ ਦੀ ਆਸ ਹੈਗੀ ਹੈ?
ਸਾਡੇ ਹੁਸ਼ਿਆਰਪੁਰ ਦੇ ਵਿੱਚ ਜੀ ਡਾਕਟਰ ਰਾਜਕੁਮਾਰ ਚੱਬੇਵਾਲ ਇਸ ਵੇਲੇ ਛਾਏ ਹੋਏ ਨੇ ਜੀ, ਅਤੇ ਉਹਨਾਂ ਨੂੰ ਵੋਟ ਪਾਈ ਹੈ ਜੀ, ਉਹਨਾਂ ਦੇ ਸਪੋਰਟਰ ਹਾਂ ਜੀ, ਅਤੇ ਉਹੀ ਜਿੱਤਣਗੇ ਜੀ। ਅਤੇ ਜਿੱਤ ਕੇ ਉਹ ਸਾਨੂੰ ਇਹ ਆਸ ਆ ਕਿ ਆਸ ਕੀ ਆ ਕਿ ਸਾਨੂੰ ਸ਼ੋਰ ਪਤਾ ਹੀ ਹੈ ਜੀ, ਜਿੱਦਾਂ ਉਹ ਲੋਕਾਂ ਦੇ ਬਾਂਹ ਬਾਂਹ ਫੜਦੇ ਆ ਜੀ, ਉਹ ਕੰਮ ਕਰਾਉਣਗੇ ਜੀ। ਨਾਲੇ ਮੇਨ ਗੱਲ ਜੀ, ਇਹ ਸਾਡੇ ਹੁਸ਼ਿਆਰਪੁਰ ਦੇ ਹਲਕੇ ਦੇ ਸਾਡੇ ਖੁਦ ਦੇ ਹੈਗੇ, ਜਦੋਂ ਮਰਜ਼ੀ ਉਹਨਾਂ ਕੋਲ ਜਾ ਕੇ ਕੰਮ ਲਈਏ। ਦੂਸਰੀ ਗੱਲ, ਵੈਸੇ ਵੀ ਉਹ ਬਹੁਤ ਵਧੀਆ ਵਿਚਰ ਆ ਉਹਨਾਂ ਦਾ, ਬਹੁਤ ਵਧੀਆ ਵਿਚਰਨਾ ਹੈ ਉਹਨਾਂ ਦਾ ਸਾਰੇ ਪਾਸੇ, ਡਾਕਟਰ ਰਾਜਕੁਮਾਰ ਚੱਬੇਵਾਲ ਜੀ।
ਤੇ ਸੈਂਟਰ ਦੇ ਵਿੱਚ ਕਿਹਦੀ ਆਸ ਹੈ ਜੀ?
ਸੈਂਟਰ ਵਿੱਚ ਇਸ ਵੇਲੇ ਤਾਂ ਫਿਲਹਾਲ ਸਾਰੇ ਪਾਸੇ ਇੰਡੀਆ ਗਠਬੰਧਨ ਦੀ ਹੀ ਗੱਲ ਕਰਦੇ ਹਾਂ ਜੀ। ਹੋਰ ਆ ਜਿਹੜੇ ਮੋਦੀ ਮੀਡੀਆ ਹੈਗੀ, ਉਹ ਜੋ ਮਰਜ਼ੀ ਦਿਖਾਈ ਚੱਲੇ ਜੀ, ਸਾਨੂੰ ਉਹਦਾ ਕੋਈ ਸਾਡੀ ਸਿਹਤ 'ਤੇ ਕੋਈ ਅਸਰ ਨਹੀਂ ਪੈਂਦਾ ਜੀ। ਹਾਂ, ਚਾਰ ਤਰੀਕ ਨੂੰ ਰਿਜ਼ਲਟ ਆਉਣੇ ਆ ਜੀ, ਸਭ ਪਤਾ ਲੱਗ ਜਾਊਗਾ। ਅਤੇ ਸਾਨੂੰ ਤਾਂ ਭਾ ਸਾਡੇ ਡਾਕਟਰ ਰਾਜ ਸਾਹਿਬ ਨਾਲ ਆ ਜੀ, ਅਸੀਂ ਉਹਨਾਂ ਨੂੰ ਜਿਤਾਵਾਂਗੇ, ਉਹਨਾਂ ਲਈ ਪੂਰਾ ਜ਼ੋਰ ਲਾਇਆ ਹੋਇਆ ਜੀ।
ਪੰਕਜ ਜੀ, ਕੀ ਦੇਖਦੇ ਹੋ ਕਿ ਲੋਕ ਸਭਾ ਚੋਣਾਂ ਵੋਟਾਂ ਪੈ ਚੁੱਕੀਆਂ ਨੇ ਤੇ ਕਿਹੜੇ ਉਮੀਦਵਾਰ ਜਿੱਤਣ ਦੀ ਜ਼ਿਆਦਾ ਆਸ ਹੈਗੀ?
ਡਾਕਟਰ ਰਾਜਕੁਮਾਰ ਚੱਬੇਵਾਲ ਦੀ ਬਹੁਤ ਜ਼ਿਆਦਾ ਆਸ ਆ ਜੀ ਸਾਰੇ ਏਰੀਏ ਨੂੰ, ਆਪਣੇ ਵੱਲੋਂ ਹੁਸ਼ਿਆਰਪੁਰ ਦੇ ਨੂੰ। ਹਾਂਜੀ ਭਾਜੀ।
ਤੇ ਸੈਂਟਰ ਦੇ ਵਿੱਚ ਕੀ ਦੇਖਦੇ ਹੋ?
ਸੈਂਟਰ ਦੇ ਵਿੱਚ ਵੀ ਦੇਖੋ ਜੀ ਕੀ ਬਣਦਾ, ਵੈਸੇ ਜ਼ੋਰ ਤਾਂ ਇਹਨਾਂ ਦਾ ਹੀ ਆ ਪੂਰਾ ਸਾਡੇ ਏਰੀਏ 'ਚ।
ਹਾਂਜੀ, ਕੀ ਨਾਮ ਹੈ ਜੀ?
ਕੁਲਦੀਪ ਕੁਮਾਰ ਜੀ।
ਕਿਹੜੀ ਜਗ੍ਹਾ ਤੋਂ ਤੁਸੀਂ?
ਬੁੱਲੋਵਾਲ ਜੀ।
ਤੇ ਕਿਹੜੀ ਸਰਕਾਰ ਨੂੰ ਦੇਖਦੇ ਆ ਕਿ ਕੈਂਡੀਡੇਟ ਜਿੱਤੇਗਾ ਹੁਸ਼ਿਆਰਪੁਰ ਤੋਂ?
ਹੁਸ਼ਿਆਰਪੁਰ ਤੋਂ ਜੀ ਕਾਂਗਰਸ ਦਾ ਹੈਗਾ ਰੌਲਾ ਜੀ ਜ਼ਿਆਦਾ।
ਤੇ ਸੈਂਟਰ ਦੇ ਵਿੱਚ ਕਿਵੇਂ ਦੇਖਦੇ ਹੋ ਜੀ?
ਸੈਂਟਰ ਦੇ ਵਿੱਚ ਕਾਂਗਰਸ ਆ।
ਠੀਕ ਹੈ।
ਹਾਂਜੀ।
ਕਾਂਗਰਸ ਜਿੱਤਣੀ ਚਾਹੀਦੀ ਜੀ।
ਤੇ ਵੋਟ ਪਾਈ ਤੁਸੀਂ?
ਹਾਂਜੀ।
ਕਿੱਥੇ ਪਾਈ ਹੋਊ? ਨਿਸ਼ਾਨ ਲੱਗਾ?
ਆਹ ਦੇਖੋ।
ਹਾਂ, ਕੀ ਨਾਮ ਹੈ ਬਾਈ?
ਗੁਰਪ੍ਰੀਤ ਭਾਜੀ।
ਤੇ ਹੁਸ਼ਿਆਰਪੁਰ ਤੋਂ ਕਿਹੜੀ ਕੈਂਡੀਡੇਟ ਸੀਟ ਜਿੱਤੇਗਾ ਜੀ?
ਪੰਜਾ ਭਾਜੀ।
ਪੰਜਾ ਜਿੱਤੇਗਾ ਪੱਕਾ? ਤੇ ਸੈਂਟਰ ਦੇ ਵਿੱਚ ਕਿਹੜੀ ਸਰਕਾਰ ਆਏਗੀ?
ਪੰਜੇ ਦੀ ਹੋਣੀ ਭਾਜੀ।
ਅੱਛਾ, ਠੀਕ ਹੈ।
ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਹਮਾਰਾ
ਕੀ ਨਾਮ ਹੈ ਜੀ?
ਸੁਰਿੰਦਰ।
ਇਹ ਕਿਵੇਂ ਦੇਖਦੇ ਹੋ ਜਿਹੜੇ ਵੋਟਾਂ ਪਈਆਂ ਲੋਕ ਸਭਾ ਦੀਆਂ, ਕਿਹੜਾ ਹੁਸ਼ਿਆਰਪੁਰ ਤੋਂ ਉਮੀਦਵਾਰ ਜਿੱਤ ਸਕਦਾ ਜੀ?
ਕੀ ਕਹਿ ਸਕਦੇ ਅਸੀਂ?
ਹਾਂਜੀ।
ਕੋਈ ਕੀ ਕੀ ਕਹਿ ਸਕਦੇ ਕਿਹੜਾ ਜਿੱਤਦਾ।
ਤੇ ਸੈਂਟਰ 'ਚ ਕਿਹੜੀ ਸਰਕਾਰ ਦੇਖਦੇ ਹੋ?
ਨਹੀਂ।
ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਿੰਦਰਪਾਲ ਆ ਜੀ।
ਤੇ ਕਿਹੜੀ ਜਗ੍ਹਾ ਤੋਂ?
ਪਿੰਡ ਮੇਰਾ ਹੱਲਵਾਲਾ ਜੀ।
ਤੇ ਜਿਹੜਾ ਲੋਕ ਸਭਾ ਵੋਟਾਂ ਪਈਆਂ ਨੇ ਤੇ ਕਿਵੇਂ ਦੇਖਦੇ ਹੋ, ਕਿਹੜਾ ਕੈਂਡੀਡੇਟ ਜਿੱਤਣ ਦੀ ਸੰਭਾਵਨਾ ਹੈਗੀ ਹੁਸ਼ਿਆਰਪੁਰ ਤੋਂ?
ਹੁਸ਼ਿਆਰਪੁਰ ਤੋਂ ਜੀ ਅ, ਰਾਜਕੁਮਾਰ ਜਿੱਤਣ, ਡਾਕਟਰ ਰਾਜਕੁਮਾਰ ਜਿੱਤਣ ਦੀ ਸੰਭਾਵਨਾ ਹੈਗੀ ਆ ਜੀ।
ਠੀਕ ਹੈ।
ਤੇ ਹੋਰ ਇੰਨਾ ਆ ਵੀ ਚਲੋ ਪਹਿਲਾਂ ਵੀ ਉਹਨੇ ਕੰਮ ਵਧੀਆ ਕੀਤੇ ਆ, ਥੋੜ੍ਹਾ ਜਿਹਾ ਮਤਲਬ ਦਲ ਬਦਲਣ ਦੇ ਨਾਲ ਹੀ ਥੋੜ੍ਹਾ ਜਿਹਾ ਉਹਨਾਂ ਦੇ ਪਿਆ, ਨਹੀਂ ਤਾਂ ਵੈਸੇ ਉਹਨਾਂ ਦੀ ਸੰਭਾਵਨਾ ਤਾਂ ਪੱਕੀ ਆ। ਤੇ ਬਾਕੀ ਅੱਗੇ ਜਨਤਾ 'ਤੇ ਡਿਪੈਂਡ ਕਰਦਾ ਹੈ ਜੀ।
ਤੇ ਸੈਂਟਰ 'ਚ ਕੀ ਦੇਖਦੇ ਹੋ?
ਸੈਂਟਰ ਦੇ ਵਿੱਚ ਆ ਇੰਡੀਆ ਗਠਬੰਧਨ ਦਾ ਹੀ ਆ ਜੀ।
ਠੀਕ ਹੈ।
ਹਾਂਜੀ, ਤੇ ਦੇਖੋ ਐਤਕੀਂ ਦਸ ਸਾਲ ਹੋ ਗਏ ਆ ਮੋਦੀ ਸਾਹਿਬ ਨੂੰ, ਤੇ ਹੁਣ ਲੋਕਾਂ ਦਾ ਥੋੜ੍ਹਾ ਜਿਹਾ ਮਨ ਇੱਧਰ ਪਲਟਣ ਦੀ ਕਰਕੇ ਤਾਂ ਫਿਰ ਮੈਂ ਗਠਬੰਧਨ, ਇੰਡੀਆ ਗਠਬੰਧਨ ਆਉਣ ਦੇ ਚਾਂਸ ਜ਼ਿਆਦਾ ਹੈ।
ਤੁਸੀਂ ਪਾਈ ਵੋਟ?
ਹਾਂਜੀ, ਮੈਂ ਪਾਈ ਹੈ ਜੀ।
ਕਿੱਥੇ ਲੱਗਾ ਨਿਸ਼ਾਨ?
ਮੇਰਾ ਨਿਸ਼ਾਨ ਆ ਜੀ ਮੈਂ ਡਾਕਟਰ ਰਾਜ ਕੁਮਾਰ।
ਨਹੀਂ, ਉਂਗਲ ਤੇ ਕਿੱਥੇ ਲੱਗਾ ਨਿਸ਼ਾਨ?
ਉਂਗਲ ਤੇ ਆ ਲੱਗਾ ਹੈ ਜੀ।
ਆ ਇੱਧਰ ਦਿਖਾਓ ਕੈਮਰੇ ਵੱਲ।
ਹਾਂਜੀ।
ਹਾਂ।